ਹੌਲੀ ਹੌਲੀ ਮਣਾ ਹੌਲੀ ਹੌਲੀ ਮਣਿਕਾ ਇੱਥੇ ਜਾ ਤਰਾ ਮਨੇ ਹੌਲੀ ਹੌਲੀ ਮਨਪਰ ਅੱਛਾ ਜੀ ਸਭੀ ਕਾਮ ਵਾਜ ਜੀ ਹਾਂ ਜੀ ਮਾਤਾ ਜੀ ਪਤਾ ਨਹੀਂ ਪਾਉਂ ਤੋਂ ਤੋਂ ਨਹੀਂ ਬੰਦਾ ਜੀ ਸਾਰਾ ਨਾਮ ਤੋਂ ਸੰਧਾਨ ਤਾਂ ਨਹੀਂ ਆ ਜਾਣਾ ਮੈਂ ਤਾਂ ਹਾਂ ਤੂੰ ਆਈ ਫਿਰ ਕਰੀ ਬਰਾਬਰ ਦੇ ਬਾਅਦ ਫਿਰ ਜੇ ਕੋਈ ਇਹ ਪੰਜਾਬ ਪਾਣੀ ਵਾਹੇ ਆ ਜਾਏਗਾ ਪਾਣੀ ਥੱਲੇ ਕਰਦੇ ਨਹੀਂ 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 ਹੋਰ ਆਈ ਨਾ ਨਾ ਬੋਚ ਗਈ ਨਹੀਂ ਕਰੀ ਮਾਪਸੀ ਇਹ ਇਹ ਇੰਟਰਨੈਟ ਦਾ ਸਵਾਲ ਚਲੋ ਬਾਕੀ ਚੱਲ ਰੋਣਾ ਤੇਰੀ ਮਿਹਨਤ ਤੇਰੀ ਚੇਰ ਦਾ ਘਰ ਉਥੇ ਬਿਚਾਰ ਜਾਣੇ ਵੀਰੇ ਤੇ ਉਥੇ ਤਾਂ ਚੱਲ ਜਾਣਾ ਚੱਲ ਨਮਨਜੋਤ ਚਲੋ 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 ਓਏ ਦਾਂਦੇ ਆ ਸਾਹਾਂ ਜੰਮੇ ਤਾਂ ਇਧਰ ਤੇ ਇਧਰ ਦੀ ਲੈ ਪਾਸੇ ਦੀ ਅੱਜ ਦਿਨ ਦੀ ਆਰੇ پانی بھی اردس کرتی ہے ਉਹ ਬਾਟਨ ਦੇਖ ਤੋਂ ਨੇ ਸਾਡੀ ਭਾਵਨ ਦਾ ਅਸਰਾ ਦੇਖੀ ਨੰਦ ਤੇ ਤੇ ਤੁਸੀਂ ਦੇ ਖੜੇ ਤੇ ਟਿਕ ਤਾ ਤੁਸੀਂ ਬੈਠੇ ਰਹੋ ਸਾਈਡ ਤੇ ਆਓ ਜੀ ਥੋੜਾ ਜਿਹਾ ਹਵਾ ਲੱਗਣ ਦਿਓ ਦੋ ਸਿਕ ਬਲਾਂ ਤੋਂ ਜਲਦੀ ਬਣਾ ਸੇਵਾ ਪਾਣੀ ਪਾਣੀ ਦਾ ਗਲਾਸ ਲੈ ਆਓ ਜੀ ਠੀਕ ਹੈ ਜੀ ਪਾਣੀ ਦਾ ਗਲਾਸ ਲੈ ਤੋ ਦੱਸੋ ਜੀ ਜਲ ਲਿਓ ਗਲਾਸ ਨੂੰ ਅਸੀਂ ਅਤੇ ਕਦੀ ਜਾਵਾਂ ਕਿੰਨੇ ਵਾਰ ਗਿਆ ਕਰਦਾ ਅਦੇ ਸਿਰ ਮਿਲਿਆ ਜੀ ਜੁ ਨੂੰ ਕੋਲੇ ਅੰਦਰ ਆਉਣਗੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਦੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਈ ਅਰਜਨ ਹਰ ਗੋਬਿੰਦ ਨੋ ਸਿਮਰੋ ਸ਼੍ਰੀ ਹਰ ਰਾਏ ਸ਼੍ਰੀ ਹਰ ਕ੍ਰਿਸ਼ਨ ਤੇ ਆਈ ਹੈ ਜਿਸ ਦਿਖੈ ਸਭ ਦੁੱਖ ਜਾਏ ਇਕ ਬਹਾਦਰ ਸਿਮਰਿਆ ਘਰ ਨੋ ਨਿਧਿ ਆਵੈ ਧਾਈ ਸਭ ਥਾਈ ਹੋਏ ਸਹਾਈ ਦਸਵਾਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਈ ਸਾ ਪਾਤਸ਼ਾਹੀਆਂ ਜੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਬਾਣ ਦੀ ਦਾ ਧਿਆਨ ਕਰਕੇ ਬੋਲ ਜੀ ਵਾਹਿਗੁਰੂ ਪੰਜਾਬ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਨਾਬ ਜੀ ਦਾ ਨਾਮ ਜੱਪਿਆ ਵੰਡ ਕੇ ਛਕਿਆ ਦੇਖ ਚਲਾਈ ਤੇਗ ਵਾਰੀ ਦੇਖ ਕੇ ਅੰਧਕ ਕੀਤਾ ਇਨਾ ਪਿਆਰਿਆਂ ਸਚਾਰਿਆਂ ਸਿਰਕਵਾਨਾਂ ਜੀ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਸਾਹਿਬ ਬਲਾ ਜੀ ਵਾਹਿਗੁਰੂ ਇਨਾ ਸਿੰਘਾਂ ਸਿੰਘਣੀਆਂ ਧਰਮ ਮਹਿਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੋਹਾਈਆਂ ਚਰਕੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾਂ ਨਾਲ ਨਿਭਾਈ ਇਨਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲਾ ਜੀ ਵਾਹਿਗੁਰੂ ਪੰજા ਤੱਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਖਾਲਸਾ ਜੀ ਸਾਹਿਬ ਬੋਲਾ ਜੀ ਵਾਹਿਗੁਰੂ ਗ੍ਰੰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੇ ਸਰਬੱਤ ਖਾਲਸਾ ਜੀ ਕਾ ਵਾਹਿਗੁਰੂ ਤੇ ਆਵਨ ਦਾ صدਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਕਹਾ ਰੱਛਿਆ ਰਿਆਇਤ ਏਕ ਏਕ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਕੀ দান ਕੇਸ দান ਰਹਿਤ দান ਵਿਵੇਕਤਾਂ ਵਿਸਾਹਤਾਂ ਪ੍ਰੋਸਾਦਾਂ ਤਾਨਾ ਸਰਦਾਨ ਨਾਮਦਾਨ ਸ੍ਰੀ ਅਮਰਤ ਸਰ ਜੀ ਕੇ ਸ਼ਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਟਲ ਸਦਾ ਧਰਮ ਕਾ ਜੈਕਾਰ ਹੋਏ ਖਾਲਸਾ ਜੀ ਸਾਹਿਬ ਬੋਲੇ ਜੀ ਵਾਹਿਗੁਰੂ ਆਪ ਜੀ ਦੇ ਸਿੱਖਾਂ ਦਾ ਮਨ ਨੀਵਾ ਮਤ ਜੀ ਮਤ ਦੇ ਰਾਖੇ ਆਪ ਵਾਹਿਗੁਰੂ ਜੇ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾਂ ਤੋਂ ਪੰਥ ਖਾਲਸਾ ਜੀ ਨੂੰ ਵੀ ਛੋੜਿਆ ਗਿਆ ਹੈ। ਖੁੱਲੇ ਦਿਦਾਰੇ ਸੇਵਾ ਸੰਭਾਲਦਾ ਦਾਤ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨੇਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ। ਤਨ ਤਨ ਬਾਬਾ ਜ਼ੋਰਾਵਰ ਸਿੰਘ ਜੀ ਤਨ ਤਨ ਬਾਬਾ ਫਤਿਹ ਸਿੰਘ ਜੀ ਤਨ ਧਨ ਮਾਤ ਗੁਦਰ ਕੌਰ ਜੀ ਦੇ ਮਹਾਨ ਸ਼ਹੀਦੀ ਸਥਾਨਾਂ ਤੇ ਫਤਿਹ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਦਾਤਾਰ ਪਾਤਸ਼ਾਹ ਜੀਓ ਆਪ ਜੀ ਦੇ ਦਰੋਂ ਕਰੋ ਵਰਸਾਏ ਹੋਏ ਹੱਕਾਂ ਦੇ ਪਹਿਰੇਦਾਰ ਪੰਜਾਬ ਦੇ ਲੋਕਾਂ ਦੇ ਹਿੱਤਾਂ ਵਾਸਤੇ ਆਪਣੀ ਜ਼ਿੰਦਗੀ ਨੂੰ ਦਾਤੇ ਲਾ ਕੇ ਭੁਖੜ ਹੜਤਾਲ ਤੇ ਬੈਠੇ ਸਰਦਾਰ ਜਗਦੀਸ਼ ਸਿੰਘ ਜੀ ਧੱਲਾ ਜੀ ਦਾਤਾਰ ਪਾਤਸ਼ਾਹ ਜੀ ਆਪ ਜੀ ਦੇ ਦਰ ਦੇ ਉੱਤੇ ਸਿੱਖ ਸੰਗਤਾਂ ਦੇ ਬਚਨਾਂ ਨੂੰ ਪ੍ਰਵਾਨ ਕਰਕੇ ਮਹਾਰਾਜ ਆਪ ਜੀ ਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਜੀ ਅੱਜ ਕੋਖੜ ਹੜਤਾਲ ਖਤਮ ਕਰਨ ਲੱਗੇ ਦਇਆ ਕਰਨੀ ਮਹਾਰਾਜ ਸੇਤਿਆਪੀ ਬਖਸ਼ਣੀ ਚੜ੍ਹਦੀ ਕਲਾ ਬਖਸ਼ਣੀ ਸੰਘਰਸ਼ ਚੜ੍ਹਦੀ ਕਲਾ ਵਿੱਚ ਜਾਰੀ ਰੱਖਣ ਦਾ ਵਾਅਦਾ ਬਖਸ਼ਣਾ ਮਹਾਰਾਜ ਪੰਜਾਬ ਦੇ ਹਿੱਤਾਂ ਵਾਸਤੇ ਮਨੁੱਖਤਾ ਦੇ ਭਲੇ ਵਾਸਤੇ ਕਿਸਾਨ ਮਜ਼ਦੂਰਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਮਹਾਰਾਜ ਜੀ ਤਤਪਰ ਹੋ ਕੇ ਸੇਵਾ ਕਰਨ ਦਾ ਬਲ ਬਖਸ਼ਣਾ ਆਪ ਸਿਰ ਤੇ ਹੱਥ ਰੱਖ ਕੇ ਆਪਣੇ ਸੇਵਾਦਾਰ ਸਰਦਾਰ ਜਗਦੀਤ ਸਿੰਘ ਗੱਲਾ ਜੀ ਤੇ ਉਹਨਾਂ ਦੇ ਸਮੂਹ ਸਾਥੀਆਂ ਪਾਸੋਂ ਸੇਵਾਵਾਂ ਲੈਣੀਆਂ ਪਾਤਸ਼ਾਹ ਕਿਰਪਾ ਕਰਨੀ ਮਹਾਰਾਜ ਆਪਣੇ ਬੱਚਿਆਂ ਚ ਪਿਆਰ ਏਕਤਾ ਇਤਿਫਾਕ ਦੀ ਦਾਤ ਬਖਸ਼ਣੀ ਸੱਚੇ ਸਾਹਿਬ ਜੀ ਆਪ ਸਹਾਈ ਹੋ ਕੇ ਆਉਂਦੇ ਸਮੇਂ ਵਿੱਚ ਚੜ੍ਹਦੀ ਕਲਾ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਬਲ ਬਖਸ਼ਿਸ਼ ਕਰਨਾ ਮਹਾਰਾਜ ਸਦਾਏ ਯੋਧੇ ਆਪਣੇ ਹੱਕਾਂ ਹਿੱਤਾਂ ਵਾਸਤੇ ਮਨੁੱਖਤਾ ਵਾਸਤੇ ਜੂਝਦੇ ਰਹਿਣ ਤਨ ਕਲਗੀ ਤਰਪਾਤਸ਼ਾਹ ਆਪ ਜੀ ਦੇ ਫਰਜ਼ੰਦਾਂ ਦੇ ਸ਼ਹੀਦੀ ਸਥਾਨ ਤੇ ਅੱਜ ਸਾਰੀ ਸੰਗਤ ਦੇ ਬਚਨਾਂ ਨੂੰ ਮੰਨਦਿਆਂ ਆਪ ਜੀ ਦੇ ਦਰ ਦੇ ਪ੍ਰੀਤਵਾਨ ਜਲਪਾਨ ਛੱਕ ਕੇ ਕੋਖੜ ਤਾਲ ਨੂੰ ਮਰਨ ਵਰਤ ਨੂੰ ਖਤਮ ਕਰਨਗੇ ਸੰਘਰਸ਼ ਨੂੰ ਸਦਾ ਜਾਰੀ ਰੱਖਣ ਵਾਸਤੇ ਆਖਰੀ ਸਾਹਾਂ ਤੱਕ ਨਿਭਾਉਣ ਵਾਸਤੇ ਤਤਪਰ ਰਹਿਣ ਦਾ ਮਹਾਰਾਜ ਆਪ ਜੀ ਪਾਸੋਂ ਅਸੀਸਾਂ ਮੰਗਦੇ ਹਾਂ ਚੜ੍ਹਦੀ ਕਲਾ ਬਖਸ਼ਣੀ ਦਾਤਾ ਜੀ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਗਦਾਰ ਹਾਜ਼ਰ ਹੈ ਆਪ ਜੀ ਦੇ ਦਰ ਪਰਵਾਨ ਹੋਵੇ ਪਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਕਰੋ ਕਿਰਪਾ ਇਲਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ ਸੁਖ ਹੋਵੇ ਨਾਮ ਚਿਤ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੀ ਸਰਬਤ ਪਾਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿ i <laughs> ਹਲ ਮਗਾਇਆ ਵੀ ਜਲ ਕਿਥੇ ਉਹ ਜਲ ਲੋ ਜਲ ਜਲ ਗਿ ਬਹਿ ਜਾਣ ਜਲ ਲੈ ਦੇ ਯਾਰ ਫਾਈਟ ਦਾ ਬਲੈਕ ਅੱਛਾ ਆ ਬੋਲੇ ਪਿੱਛੇ ਹਟਦੇ ਥੋੜੋ ਥੋੜੇ ਬੋਲੇ सोनाल सो لے آگے ਪਿੱਛੇ ਵਰਤਣਾ ਮੈਂ ਚੰਦੀ ਕਲਾ ਬਕ ਚੁੱਕਲੀ ਸੀ ਨੰਨਾ ਜੰਗਾਲਾ ਅਸਰ ਕਰ ਚੱਕ ਗੰਗਾ ਜੰਗਾਲਾ ਆ ਗਿਆ ਜੀ ਆ ਗਿਆ ਆ ਗਿਆ ਜੀ ਕੈਮਰਾ ਨਾਲ ਪੁਰਾ ਕੈਮਰਾ ਮੜ ਜਾ ਇਧਰ ਸਾਈਡ ਤੇ ਹੋ ਜਾਣਾ ਸੋਨਾ ਸਤਿ ਸ਼੍ਰੀ ਅਕਾਲ ਆ ਗਿਆ ਜੀ ਚੱਲ ਆ ਗਈ ਆ ਗਈ ਆ ਗਈ ਹਾਂਜੀ ਹਾਂਜੀ ਹੋ ਗਈ ਤੇ ਲੋ ਹਾਂਜੀ ਹਾਂਜੀ ਆ ਵੀਰ ਦੀ ਬਾਟਰ ਦੇਖਿਓ ਵੀ ਵੀ ਦੇਖਿਓ ਸਾਈਡ ਤੇ ਹੁੰਦਾ ਮਤਲਬ ਸੁਧਿਆਣਾ ਤੇ ਬੜਾ ਰਸਤਾ ਅੱਗੇ ਰਸਤਾ ਵੇਦਮਤ ਸੜ ਤੇ ਹੋ ਜਾ ਵੀਰ ਮਾਲਾ ਇਹ ਸਾਈਡ ਤੇ ਪਿੱਛੇ ਹਟੋ ਪਿੱਛੇ ਹਟੋ ਬੈਂਤੀਆ ਹੱਥ ਜੋੜ ਲੈ ਸਾਈਡ ਤੇ ਜੇ ਰਸਤਾ ਖੰਦੋ ਵੀਰ ਪਿੱਛੇ ਨਾ ਕਰੋ ਹਾਂਜੀ ਸੜ ਤੇ ਹੋ ਜਾਓ ਹਾਂ ਜੀ ਤੂੰ ਰਾਮਨਾਥ ਮੱਥਾ ਟਿਕਾ ਕੇ ਲੈ ਤੂੰ ਮੋੜ ਦੇ ਸਾਡਾ ਸਰ ਥੋੜਾ ਰਸਤੇ ਵਿੱਚ ਆ ਕੇ ਬੜਾ ਆਤੀ ਬੋਕੇ ਲੈ ਗਿਆ ਗੁਰਦੇ ਸਿਰ ਨਾ ਚੜਾ ਲੈ ਕੇ ਬੜਾ ਬੰਦੇ ਸਤਿ ਹਾਂ ਜੀ ਇਹ ਤਾਂ ਦੇਖੋ ਇਹ ਤਾਂ ਜੀ ਗੋਟੇ ਵਾਲਾ ਹੈ ਬੰਦੇ ਦਾ ਸਮਾਰਸ ਗੀਤ ਮੋਰੀਆਂ ਮੀਆਂ ਦੇ ਮੀਂਹ ਦੇ